ਸਰਕਾਰ ਵੱਲੋਂ ਐਲਾਨ ਹੋਇਆ ਚਾਰ ਪਰਸੈਂਟ ਡੀਏ ਦਾ ਵਾਧਾ ਸਮੁੱਚੇ ਪੰਜਾਬ ਦੇ ਮੁਲਾਜ਼ਮਾਂ ਨੂੰ, ਜਿਹੜਾ ਕਿ ਬਣਦਾ ਤਾਂ ਬਾਰਾਂ ਸੀਗਾ ਤੇ ਮਿਲਿਆ ਚਾਰ ਹੈਗਾ, ਬਾਕੀ ਰਹਿੰਦਾ ਹਲੇ ਅੱਠ, ਜਿਹਦੇ ਵਾਸਤੇ ਪੰਜਾਬ ਦੇ ਮੁਲਾਜ਼ਮ ਪੰਜਾਬ ਸਰਕਾਰ ਦਾ ਸਵਾਗਤ ਨਹੀਂ ਕਰ ਰਹੇ, ਉਹਨੂੰ ਨਿੰਦ ਰਹੇ ਆ, ਮੁਰਦਾਬਾਦ ਕਹਿ ਰਹੇ ਆ। ਬਾਰਾਂ ਪਰਸੈਂਟ ਮੰਗਦੇ ਨੇ ਕਿਉਂਕਿ ਬਾਰਾਂ ਪਰਸੈਂਟ ਹੱਕ ਬਣਦਾ ਉਹਨਾਂ ਦਾ। ਚਲੋ ਚਾਰ ਸਰਕਾਰ ਨੇ ਦੇਤਾ, ਆਪਣੇ ਆਪ ਨੂੰ ਬਚਾਉਣ ਜੇ ਦੀ ਕੋਸ਼ਿਸ਼ ਕਰੀ ਆ ਸਰਕਾਰ ਨੇ। ਹੁਣ ਬਹੁਤ ਸਾਰੇ ਸਾਥੀਆਂ ਦੇ WhatsApp message ਆਏ ਆ ਵੀ ਇਹ ਸਾਨੂੰ ਮਿਲੂਗਾ। ਸੋ ਇਹੀ ਲੜਾਈ ਲੜ ਰਹੇ ਆ, ਇਹ ਸਾਨੂੰ ਨਹੀਂ ਮਿਲੂਗਾ। ਸੋ ਇਹ ਸਾਡੇ ਤੇ ਵੀ ਲਾਗੂ ਹੋਵੇ, ਸਾਨੂੰ ਵੀ ਮਿਲੇ। ਇਹੋ ਜਿਹੇ ਸੰਘਰਸ਼ਾਂ ਦੇ ਨਾਲ ਹੀ ਅਸੀਂ ਇਹ ਲੈ ਸਕਦੇ ਹਾਂ। ਸੋ ਸੰਘਰਸ਼ਾਂ ਦਾ ਸਾਥ ਦਿਓ, ਸਮਝੋ, ਸੱਚ ਨੂੰ ਪਹਿਚਾਣੋ, ਸੱਚ ਕੀ ਆ। ਅਸਲ ਦੇ ਵਿੱਚ ਇਹ ਚੀਜ਼ਾਂ ਦਾ ਪਹਿਲਾਂ ਸਾਡੇ ਲੀਡਰਾਂ ਨੂੰ, ਸਾਡੇ ਲੋਕਾਂ ਨੂੰ ਗਿਆਨ ਨਹੀਂ ਸੀਗਾ। ਹੁਣ ਇੱਥੋਂ ਛੇ ਮਹੀਨੇ ਹੋ ਗਏ ਤਪੱਸਿਆ ਕਰਦਿਆਂ ਨੂੰ, ਜਗਾਉਂਦਿਆਂ ਨੂੰ, ਹੁਣ ਤੁਹਾਨੂੰ ਗਿਆਨ ਹੋ ਗਿਆ ਭਲੀ ਭਾਂਤ। ਜੇ ਹੁਣ ਵੀ ਤੁਸੀਂ ਸਰਕਾਰ ਦੇ ਹੱਥ ਠੋਕੇ ਬਣੇ ਰਹੋਗੇ, ਸਰਕਾਰ ਦਾ ਪੱਖ ਪੂਰਦੇ ਰਹੋਗੇ, ਮਹੀਨੇ ਵੀ ਪੰਜ ਛੇ ਹੋ ਗਏ ਤੇ ਅੱਗੇ ਵੀ ਸਮਾਂ ਬੀਤਦਾ ਜਾ ਰਿਹਾ, ਤਾਂ ਫਿਰ ਆਪਦੇ ਲੋਕਾਂ ਦੇ ਹਿੱਤ 'ਚ ਖੜਨ ਵਾਲੀ ਗੱਲ ਨਹੀਂ ਹੈਗੀ, ਸਰਕਾਰ ਪੱਖੀ ਜਾਣ ਵਾਲੀ ਗੱਲ ਹੈ। ਤੇ ਸਰਕਾਰ ਪੱਖੀ ਜਾਣਾ ਆਉਣ ਵਾਲੇ ਸਮਿਆਂ ਦੇ ਵਿੱਚ ਦਿਮਾਗਾਂ ਲਈ ਘਾਤਕ ਹੁੰਦਾ ਹੈ। ਅੰਦਰੋਂ ਅੰਦਰੀ ਮਰ ਜਾਓਗੇ, ਬੱਚਿਆਂ ਦੇ ਸਾਹਮਣੇ ਸਿਰ ਉੱਚਾ ਕਰਕੇ ਜਿਉਂ ਨਹੀਂ ਸਕੋਗੇ, ਸਰਕਾਰੀ ਚਮਚੇ ਐਲਾਣੇ ਜਾਓਗੇ ਕਦੇ, ਜੇ ਲੋਕਾਂ ਦੇ ਹਿੱਤ 'ਚ ਨਾ ਖੜੇ। ਲੋਕਾਂ ਦੇ ਹਿੱਤ 'ਚ ਖੜੋ। ਆ ਜਿਹੜੇ ਡੀਏ ਟੀਏ ਦੇ ਲਾਭ ਮਿਲਦੇ ਹੁੰਦੇ ਆ ਮਹਿੰਗਾਈ ਦੇ ਸੂਚਕਾਂਕ ਨਾਲ, ਜਿਹੜੇ ਹਰ ਛੇ ਮਹੀਨੇ ਬਾਅਦ ਡੀਏ ਮਿਲਣਾ ਹੁੰਦਾ, ਅਸੀਂ ਇਹ ਲਾਭ ਲੈਣੇ ਆ, ਇਹਨਾਂ ਦੀ ਗੱਲ ਕਰਨੀ ਸ਼ੁਰੂ ਕਰੋ। ਟੈਂਕੀ ਮੋਰਚੇ ਦਾ ਸਾਥ ਦਿਓ। ਜੇ ਟੈਂਕੀ ਮੋਰਚੇ ਦਾ ਸਾਥ ਨਹੀਂ ਵੀ ਦੇਣਾ, ਤੁਹਾਡਾ ਕੋਈ ਹੋਰ ਪਲੇਟਫਾਰਮ ਹੈ ਸਰਕਾਰ ਦੇ ਨਾਲ, ਸੌਫਟ ਪਲੇਟਫਾਰਮ ਹੈ ਗੱਲਬਾਤ ਦਾ, ਤਾਂ ਉੱਥੇ ਵੀ ਗੱਲ ਸਹੀ ਰੱਖੋ। ਇਹ ਨਾ ਹੋਵੇ ਵੀ ਗੱਲ ਹੀ ਨਾ ਰੱਖੋ ਲਾਭਾਂ ਦੀ, ਸਕੇਲਾਂ ਦੀ, ਡੀਏ ਦੀ, ਭੱਤਿਆਂ ਦੀ। ਜੇ ਨਹੀਂ ਗਿਆਨ, ਵਕੀਲਾਂ ਵਕੂਲਾਂ ਤੋਂ ਰਾਏ ਲੈ ਲਓ, ਬੁੱਧੀਜੀਵੀ ਮਾਸਟਰਾਂ ਤੋਂ, ਬੁੱਧੀਜੀਵੀ ਪ੍ਰੋਫੈਸਰਾਂ ਤੋਂ ਗਿਆਨ ਲੈ ਲਓ, ਪਰ ਆਪਣੇ ਲੋਕਾਂ ਦੇ ਲਈ ਸਹੀ ਗੱਲ ਕਰੋ, ਨਾ ਕਿ ਸਰਕਾਰ ਦੇ ਲੀਡਰਾਂ ਨੂੰ ਖੁਸ਼ ਕਰੋ। ਖੁਸ਼ ਨਹੀਂ ਕਰਨਾ ਹੁੰਦਾ। ਸੋ ਬਹੁਤ ਬਹੁਤ ਧੰਨਵਾਦ।